ਹਾਂਜੀ ਮੇਰੇ ਪੰਜਾਬੀ ਦੋਸਤੋ, ਅਜ ਰਸਤੇ ਵਿੱਚ ਗੁਜ਼ਰੇ ਸੀ ਤੇ ਆਹ ਸਾਡੇ ਪੰਜਾਬ ਦਾ ਆਉਣ ਵਾਲਾ ਭਵਿੱਖ, ਸਕੂਲਾਂ ਤੋਂ ਪੜ੍ਹ ਕੇ ਆ ਰਹੇ ਸੀ ਬੱਚੇ, ਇਹਨਾਂ ਹੱਥ ਦਿੱਤਾ, ਮੈਂ ਗੱਡੀ ਤੇ ਬਿਠਾ ਲਿਆ। ਤੇ ਮੈਂ ਗੱਲ ਕਰਨੀ ਚਾਹੁੰਦਾ ਸੀ ਦੋਵਾਂ ਪੰਜਾਬਾਂ ਦੀ। ਉਹਨਾਂ ਨੂੰ ਮੈਂ ਲਾਹਨਤਾਂ ਪਾਉਣੀਆਂ ਚਾਹੁੰਦਾ ਜਿਹੜੇ ਕੁਛ ਵਿਊਆਂ ਖਾਤਰ, ਪਹਿਲਾਂ ਇਕੱਠੇ ਰਹਿੰਦੇ ਰਹੇ ਹੋ ਤੁਸੀਂ, ਵੀਡੀਓ ਬਣਾਉਂਦੇ ਰਹੇ ਹੋ, ਸਾਰੇ ਆਪਸ ਵਿੱਚ ਪਾਉਂਦੇ ਰਹੇ ਹੋ। ਸਿਆਣੇ ਕਹਿੰਦੇ ਕੁੱਕੜ ਖੇਹ ਉਡਾਈ ਆਪਣੇ ਸਿਰ ਪਾਈ, ਉਹ ਹਿਸਾਬ ਤੁਹਾਡਾ ਆ। ਅੱਜ ਹੁਣ ਇੱਕ ਦੂਜੇ ਨੂੰ ਗਾਲਾਂ ਕੱਢਣ ਡਏ, ਇੱਕ ਦੂਜੇ ਦੀਆਂ ਰੋਟੀਆਂ ਨੋਲਣ ਡਏ ਹੋ। ਦੋਵਾਂ ਪੰਜਾਬਾਂ ਵਾਲਿਓ, ਥੋੜ੍ਹੀ ਬਹੁਤੀ ਸ਼ਰਮ ਕਰ ਲਓ। ਪੰਜਾਬ ਦੇ ਇਕੱਠੇ ਜੇ ਸਾਥ ਰਹਿਣ, ਪਹਿਲਾਂ ਤੇ ਤੁਸੀਂ ਜਦੋਂ ਗੱਲਾਂ ਕਰਦੇ ਉੱਧਰ ਜਾ ਕੇ, ਉਦੋਂ ਆਉਂ ਕ੍ਰਾਂਤੀਕਾਰੀ ਬਣੇ ਸੀ, ਜੇ ਤਾਂ ਪੰਜਾਬ ਦੇ ਮਾਂ, ਪੰਜਾਬ ਦੇ ਪਿਓ ਤੇ ਪੰਜਾਬ ਬੋਲੀ ਦੇ ਸਭ ਕੁਝ ਤੁਸੀਂ ਹੋ, ਪੰਜਾਬ ਦੀ ਬੋਲੀ ਸਾਰੀ ਤੁਹਾਡੇ ਸਿਰ ਤੇ ਆ, ਹੈਂ? ਪੰਜਾਬ ਦੀ ਸੇਵਾ ਸਾਰੀ ਤੁਹਾਂ ਕਰਨੀ ਆ, ਪੰਜਾਬ ਸਾਂਝਾ ਕਰਕੇ ਹੀ ਵਾਪਸ ਆਉਣਾ ਵਾ। ਤੇ ਬਾਅਦ ਚ ਜਦੋਂ ਮਾੜੀ ਜਿਹੀ ਲੜਾਈ ਲੱਗੀ ਏ, ਤੁਸੀਂ ਦੂਜੇ ਬੰਨੇ ਹੋ ਗਏ ਤੇ ਕੁਝ ਵਿਊਆਂ ਦੇ ਭੁੱਖਿਆਂ ਨੇ ਕਈ ਗੱਲਾਂ ਕਰਤੀਆਂ ਨੇ। ਤੇ ਬਾਕੀ ਇਤਫਾਕ ਠਾਕਰ ਸਾਹਿਬ ਹੋਣਾਂ ਨੇ ਜਿਹੜਾ ਬਿਆਨ ਦਿੱਤਾ ਸੀ, ਤੇ ਜੇ ਉਹਨਾਂ ਨੇ ਕਿਹਾ, ਉਹਨਾਂ ਕਿਹਾ ਵੀ ਮੈਂ ਤੇ ਪੰਜਾਬੀਆਂ ਨੂੰ ਮੰਨਦਾ ਹੀ ਨਹੀਂ ਗਾ ਵੀ ਉਹ ਇੰਡੀਆ ਦਾ ਹਿੱਸਾ ਨੇ, ਪੰਜਾਬੀ ਨੇ ਵੱਖਰੇ ਰੱਖਿਆ, ਉਹਨਾਂ ਗੱਲ ਕਹੀ ਸੀ। ਉਹਨਾਂ ਕਿਹਾ ਸੀ, ਜੇ ਆਸਮਾਨ ਥਾਣੀ ਆਓਗੇ ਤੇ ਹਵਾ ਮੇਂ ਮਿਲਾ ਦਿਏ ਜਾਓਗੇ, ਸਮਥਿੰਗ ਇਦਾਂ ਦਾ ਕੁਛ ਹੀ, ਜੇ ਮਿੱਟੀ ਮੇਂ ਆਓਗੇ ਦਫਨਾ ਦਿਏ ਜਾਓਗੇ। ਤੇ ਮੈਂ ਉਸੇ ਹਿਸਾਬ ਨਾਲ ਹੀ ਉਹਨਾਂ ਨੂੰ ਜਵਾਬ ਦੇਣਾ, सर, हम वाघा बॉर्डर से आएंगे, आपको गले लगाएंगे, कहीं खंजर ना मार देना हमारे पीठ में। हम तो सरबत का भला मांगने वाली कौम है जनाब। हम तो पहले मरण कबूल कर ਛੱਡ ਜੀਵਨ ਕੀ ਆਸ और ਸੀਸ ਤਲੀ ਪਰ ਧਰ ਕੇ ਆਏਂਗੇ। ਠੀਕ ਹੈ ਜੀ। ਸੋ ਸਾਨੂੰ ਮਰਨ ਦਾ ਡਰ ਨਹੀਂ ਹੈਗਾ ਕਿਸੇ ਨੂੰ ਵੀ, ਪਰ ਪੰਜਾਬ ਦੋਵਾਂ ਦੀ ਖੈਰ ਹੋਵੇ। ਪੰਜਾਬ ਗਾਂਹ ਇਹਨਾਂ ਬੱਚਿਆਂ ਦਾ ਆ, ਇਹਨਾਂ ਦੇ ਭਵਿੱਖ ਨੇ। ਤੇ ਆਪਸ 'ਚ ਬਹਿ ਕੇ ਤੁਸੀਂ ਪੰਜਾਬ ਨੂੰ ਇੰਨਾ ਗੰਦਲਾ ਨਾ ਕਰੋ ਚੰਦ ਵਿਊਆਂ ਵਾਸਤੇ, ਚੰਦ ਆਪਣੇ ਲਾਈਕ ਵਾਸਤੇ। ਜਿੱਦਾਂ ਆਪਸ ਵਿੱਚ ਸਾਰੇ ਲੱਗੇ ਹੋ, ਜੇ ਪਹਿਲਾਂ ਰਲ ਕੇ ਬਹਿੰਦੇ ਰਹੇ ਹੋ ਤੇ ਉਦਾਂ ਹੀ ਖੈਰ ਮਨਾਵੋ। ਚਾਰ ਦਿਨ ਜੇ ਸੋਗ ਹੋਵੇ ਕਿਸੇ ਘਰ ਤੇ ਉੱਥੇ ਨਹੀਂ ਬੋਲੀ ਦਾ ਹੋਈਦਾ, ਸਗੋਂ ਬੋਲ ਕੇ ਨਾ ਤੇ ਉਹ ਕੁੱਕੜ ਖੇਹ ਉਡਾਈ ਤੇ ਆਪਣੇ ਸਿਰ 'ਚ ਪਾਈ, ਉਹ ਹਿਸਾਬ ਨਾ ਕਰੋ। ਕੋਈ ਕਹਿੰਦਾ ਵੀ ਅਸੀਂ ਰੋਟੀਆਂ ਖਵਾਉਂਦੇ ਰਹੇ ਹਾਂ, ਕੋਈ ਰੋਟੀਆਂ ਕਿਸੇ ਦੀਆਂ ਨੋਲਦਾ, ਕੋਈ ਕਿਸੇ ਦੇ ਵਿਊ ਰੋਲਣ ਡਿਆ। ਥੋੜ੍ਹੀ ਬਹੁਤੀ ਸ਼ਰਮ ਕਰ ਲਓ। ਸ਼ਰਮ ਆਉਂਦੀ ਹੈ ਮੈਨੂੰ ਤੁਹਾਨੂੰ ਕਹਿੰਦਿਆਂ ਨੂੰ। ਪੰਜਾਬੀ ਥਾਂ ਥਾਂ ਤੇ ਲੰਗਰ ਲਾਉਣ ਵਾਲੀ ਕੌਮ, ਇੱਕ ਦੂਜੇ ਦੀਆਂ ਰੋਟੀਆਂ ਗਿਣਾਓ ਤੁਸੀਂ। ਆਹ ਹਾਲ ਸਾਡਾ ਹੋ ਗਿਆ ਚੰਦ ਵਿਊਆਂ ਦੀ ਖਾਤਰ। ਉਹ ਲੱਖ ਲਾਹਨਤਾਂ ਤੁਹਾਡੇ। 47 ਚ ਆਂਹਦੇ ਕੀ ਹੋਇਆ, ਆਹੋ ਕੁਝ ਵਾਕਈ ਉਹਦੀ ਨਾਸਰ ਢਿੱਲੋਂ ਦੀ ਗੱਲ ਸੁਣੋ, ਵਾਕਈ ਸੱਚੀ ਮੁੱਚੀ ਆਹੋ ਕੁਝ ਹੀ ਹੋਇਆ ਹੋਣਾ। ਉਹ ਤੁਸੀਂ ਤੇ ਖੋਤੇ ਜੇ ਯਾਰ, ਤੁਹਾਨੂੰ ਤੇ ਮੈਂ ਬਾਕੀ ਇਤਫਾਕ ਠਾਕਰ ਸਾਹਿਬ ਨੂੰ ਪੁੱਛਾਂਗਾ, ਉਹ ਤੁਸੀਂ ਐਂਡ ਤੇ ਸੁਨੇਹਾ ਤੇ ਦਿੱਤਾ ਸੀ ਉਹ ਚੱਲ ਮੇਰਾ ਪੁੱਤ ਵਿੱਚ ਵੀ ਸਾਨੂੰ ਲੜਾਉਣਾ ਕਿਹੜਾ ਸੌਖਾ ਆ, ਮਿੰਟ ਦੀ ਜਿਹੀ ਗੱਲ ਆ, ਆਪਾਂ ਲੜ ਪੈਂਦੇ ਆ। ਉਹੋ ਹੀ ਕੰਮ ਹੋ ਗਿਆ ਆ ਮੇਰੇ ਵੀਰ। ਤੁਸੀਂ ਅਵਤਾਰ ਠਾਕਰ ਜੀ ਵੱਡੇ ਹੋ, ਸੀਨੀਅਰ ਹੋ, ਪੰਜਾਬੀ ਹੋ, ਤੇ ਦੋਵਾਂ ਪੰਜਾਬਾਂ ਦੀ ਸਾਂਝ ਦੀ ਜਿੱਦਾਂ ਵੀਡੀਓ 'ਚ ਰੋਲ ਬਣਾਇਆ ਨਾ, اوسے حساب نال ہیرو بندا۔ ہن ریئل لائف وچ وی موقع ملیا تہانوں، تے سو کرپا کر کے تسیں لائف وچ وی ریئل ہیرو بنو تے دوواں پنجاباں نوں اکٹھا کرو، نہ کہ ایہو جیہے بیان دیو کہ جیہڑے دوویں پنجاب آپس وچ ونڈے جان، آپس چ پاٹن، آپس چ اودھر اودھر ای ودھ گھٹ گلاں ہون۔ اینا کو میں کہواں گا۔ باقی کجھ ویو لین دی خاطر جیہڑے دھکے نال کسے دے اگے مائیک ڈاہ کے اگلے کول کسے نوں غلط کھوا دینا، فیر اس نوں اگے لیاؤنا، ایداں دے تے بڑے مل جان گے۔ بلدی تے اگ پاؤن، کی کہندے آ، بلدی تے تیل پاؤن والے تے بڑے مل جانے آ، پر پانی پاؤن والا کوئی ورلا ای ہوندا۔ سو پنجابیو، پنجاب اک آ، پنجاب وسدا گروآں دے تے پیراں دے ناں تے، تے وسدا رہے گا۔ اس نوں بڑے آئے مٹاؤن والے تے بڑے چلے گئے، ایہنوں نہیں کوئی مٹا سکدا۔ تے سکھ تے اکاں چوں وی اگدے رہن گے، بڑے بڑے حملیاں چوں وی بچدے رہے آ۔ سو دھنواد میرے ویرو، جے کسے نوں کوئی غلط گل لگی تے معافی چاہنا، پر آہ پنجاب نوں ایداں نہ رولو۔ چلو کاکا، جاؤ ہن تسیں گھراں نوں۔ تے دھنواد میرے ویرو، بائی جی۔ تے نہ رولو پنجابیو آپس چ اپنی عزت، پنجاب دی عزت نوں نہ رولو۔ اوئے، غلط گل نہیں پت۔
انکل جی، ایہہ کلی چینل دس دیو۔
jazbaat dil de ( GAGAN KANG ). ہاں، تے سو ਮੇਰੇ ਵੀਰੋ, ਲਾਈਵ 'ਚ ای بچے اتر گئے نیں اپنے ٹکانے تے۔ میں گڈی تے تر پیا تے نال ای سوچیا میں ولاگ بنا لواں۔ تے ناصر ڈھلوں صاحب نوں بینتی اے، بھا جی ودھیا تسیں کم کر رہے او، تساں اینے پریواراں نوں ملایا تے ملاؤندے رہیو۔ ایہہ چند، ہاں، باقی میں ناصر ਢਿੱਲੋਂ بھا جی نوں وی بینتی کرنی چاہواں گا کہ رب جاندا تسیں اینے پریواراں نوں ملایا، جو وی چنگا کیتا، آخر تے اس رب دے کول ای جانا نا، اوہدے گھر تے تہاڈی گواہی پئی آ نا، سچے او۔ تے سو ایہہ گرم ہوا دے بلے آؤندے جاندے رہنے، ایہناں دی پرواہ نہ کرو۔ وگدے وہاء ਦੇ ਨਾਲ نہیں گا وہہ جائیدا ਪੰਜਾਬੀਓ، کدی اس دے الٹ وی کھلون دی ہمت رکھیا کرو۔ جدھر نوں پانی جاندا، اودھر نوں سارے تر سکدے آ۔ ایس ٹائم ماحول اوداں دا ہویا تے بڑے ڈڈوآں وانگوں نویں بلاگر نکلے آ، اک دوجے دے خلاف بولن ڈئے آ وی پنجاب والے خلاف بولدے پاکستان دے، تے جاں اسیں کدوں کہیا پاکستان والے پنجابیو تسیں باقی پاکستان نوں گالاں کڈھو؟ اسیں وی تے ڈر آؤندا ای آ۔ بنگلہ دیش دا کی حال ہویا جاں بلوچستان چ کی حال ہون ڈیا۔ 84 چ تے کنی کو ایمانداری دکھائی جے، سکھ جدوں لڑے اودوں کنے کو پاکستانی آئے آ۔ جے اوہ گلاں کریے خیر لمبیاں ہو جاندیاں نیں۔ ہر کوئی اپنے دیش وچ صحیح سلامت وسے، تسیں اپنے وسو، اسیں تے ایہو چاہواں گے۔ تے تسیں اپنے صحیح وسو، چڑھدا لہندا پنجاب ایداں ای آباد رہن تے ایہہ ارداس کردے رہیو، میل جول ہوندے رہن، جداں یورپ دیش اکٹھے نیں، باقی ہور اکٹھے ہون دی ਲੋੜ نہیں گی۔ ایہہ نہ کہو وی سکھ جیہڑے آ، جیہڑے چڑھدے پنجاب دے پنجابی نیں، اوہ انڈیا نوں گالاں کڈھی جان، پاکستان دے حق چ بولن۔ اسیں وی نہیں لہندے پنجاب نوں کہندے وی تسیں پاکستان نوں ماڑا کہو جاں اوہنوں کجھ کہو۔ ٹھیک آ، تہاڈا دیش آ، تسیں اس دے نال ہو۔
ਤੇ ਹਰ ਇੱਕ ਨੇ ਜਿਸ ਮੁਲਕ ਦਾ ਖਾਈ, ਉਹਦਾ ਮਾੜਾ ਕੋਈ ਨਹੀਂ ਮੰਗ ਸਕਦਾ, ਪਰ ਦੋਵਾਂ ਪੰਜਾਬਾਂ ਦੀ ਸ਼ਾਲਾ ਖੈਰ ਹੋਏ, ਅਸੀਂ ਇਹੋ ਅਰਦਾਸ ਕਰਾਂਗੇ। ਸਾਡੀ ਮਿੱਟੀ ਇੱਕ ਆ, ਖੂਨ ਇੱਕ ਆ, ਆਬਾਦ ਇੱਦਾਂ ਹੀ ਹੁੰਦੇ ਰਹਾਂਗੇ। ਰੱਬ ਦੀ ਮਰਜ਼ੀ ਹੈ, ਜਿੰਨਾ ਚਿਰ ਉਹਨਾਂ ਖੂਨ ਵਹਾਉਣਾ ਹੋਊਗਾ, ਭਰਾਵਾਂ ਭਰਾਵਾਂ ਦਾ ਵਹਾਉਂਦਾ ਰਹੂਗਾ। ਜਿਸ ਦਿਨ ਉਸ ਦਿਨ ਠੀਕ ਕਰਨਾ ਹੋਏਗਾ, ਆਪੇ ਕਰ ਦੇਗਾ। ਸੋ ਧੰਨਵਾਦ ਮੇਰੇ ਵੀਰੋ, ਜ਼ਿਆਦਾ ਗੱਲ ਨਾ ਲੰਬੀ ਕਰਾਂ ਤੇ ਗੱਲ ਫੇਰ ਉਹੀ ਆ ਵੀ ਏਕੇ ਦੀ ਗੱਲ ਕਰੋ, ਪਾਟਣ ਦੀ ਗੱਲ ਨਾ ਕਰੋ। ਦੋਵਾਂ ਪੰਜਾਬਾਂ ਨੂੰ ਇੱਕ ਕਰੋ, ਨਾ ਚੰਦ ਵਿਊਆਂ ਖਾਤਰ ਅੱਗਾਂ ਲਾਓ ਉਧਰ ਉਧਰ ਹੀ। ਪਹਿਲਾਂ ਤੁਸੀਂ ਮਾਣ ਨਹੀਂ ਸੀ, ਬੜੇ ਪਿਆਰ ਦੀਆਂ ਪੀਂਘਾਂ ਪਾਉਂਦੇ ਸੀ, ਉਦੋਂ ਵੀ ਤੁਹਾਨੂੰ ਵਿਊ ਚਾਹੀਦੇ ਸੀ। ਅੱਜ ਵਿਊ ਦੂਜੇ ਬੰਨੇ ਮਿਲਣੇ, ਤੁਸੀਂ ਦੂਜੇ ਬੰਨੇ ਹੋ ਗਏ, ਨਾ ਬਦਲਿਆ ਕਰੋ। ਮਿਹਰਬਾਨੀ।